ਤੀਆਂ ਦੇ ਮੇਲੇ ਦੀ ਆਨ ਸ਼ਾਨ ਗਿੱਧਾ। ਆ ਗਿਆ ਮੇਲ ਨਾਨਕਾ ਚੜ੍ਹ ਕੇ, ਗਲੀਆਂ ਵਿੱਚ ਬੰਬੀਹਾ ਖੜਕੇ, ਛੜੇ ਨੂੰ ਕੁੱਟਿਆ, ਬਾਣੀਆਂ ਲੁੱਟਿਆ, ਰੌਲਾ ਨਾ ਮੁੱਕਿਆ, ਨਾਨਕੀਆਂ ਕਿੱਥੇ ਹਾਰਦੀਆਂ, ਡਾਢੀਆਂ ਰੀਤਾਂ ਨਾਲ ਪ੍ਰੀਤਾਂ ਮੇਰੇ ਦੇਸ ਪੰਜਾਬ ਦੀਆਂ। ਜਾਗੋ ਨੇ ਰੌਣਕ ਲਾਈ ਨੀ ਵਿਹੜੇ ਚੰਦ ਕੌਰ ਦੇ, ਅੱਜ ਦੀਵਿਆਂ ਦੀਵਿਆਂ ਦੀ ਹੋਈ ਰੁਸ਼ਨਾਈ ਨੀ ਵਿਹੜੇ ਚੰਦ ਕੌਰ ਦੇ। ਜਾਗੋ ਗਿੱਧਾ ਲੈ ਕੇ ਆ ਰਹੀਆਂ ਨੇ ਸਾਡੀਆਂ ਸੋਹਣੀਆਂ ਤੇ ਸੁਨੱਖੀਆਂ ਪੰਜਾਬੀ ਮੁਟਿਆਰਾਂ ਪਰਮਜੋਤ ਕੌਰ ਢਿੱਲੋਂ, ਰਵਨੀਤ ਚਾਵਲਾ, ਇੰਦਰਪ੍ਰੀਤ ਕੌਰ, ਹਰਵੀਰ ਕੌਰ ਰਟੌਲ, ਸਿਮਰਤ ਸਿੱਧੂ, ਕਰਮਵੀਰ ਕਰਮਨਵੀਰ ਸਿੱਧੂ, ਗੁਰਮਨਜੋਤ ਕੌਰ ਸਿੱਧੂ, ਸਿਮਰਨਦੀਪ ਕੌਰ ਗਿੱਲ, ਖੁਸ਼ਮਨ ਸ਼ਰਮਾ, ਸਿਮਰਤ ਸਰਾਂ, ਜਸਮੀਨ ਢਿੱਲੋਂ, ਤਕਦੀਰ ਗਿੱਲ, ਮੰਨਤ ਕੌਰ ਗਿੱਲ ਲੈ ਕੇ ਆ ਰਹੀਆਂ ਨੇ ਜਾਗੋ।
ਸ਼ਗਨਾਂ ਦੇ ਜਾਗੋ ਲਈ ਬਣਾ ਲੈਨੀ ਆਂ ਨੀ ਮੈਂ ਇੱਕ ਇੱਕ ਰੱਖ ਕੇ ਸਜਾ ਲੈਨੀ ਆਂ, ਨੀ ਮੈਂ ਵੱਟ ਵੱਟ ਬੱਤੀਆਂ ਨੂੰ ਰੱਖ ਲੈਨੀ ਆਂ, ਨੀ ਮੈਂ ਭਾਗਾਂ ਵਾਲੀ ਜਾਗੋ ਜਗਾ ਲੈਨੀ ਆਂ।
ਲਾਈਟ ਬੰਦ ਕਰ ਦਿਓ ਪਲੀਜ਼।
ਜਾਗੋ ਨੂੰ ਚੱਕ ਲੈ ਮਾਮੀ ਵਜੇਰੀਆਂ ਬਾਂਸੁਰੀਆਂ, ਮਾਮੀ ਜਾਗੋ ਦੀ, ਮਾਮੀ ਜਾਗੋ ਦੀ, ਮਾਮੀ ਜਾਗੋ ਦੀ ਬਣਤ ਬਣਾਈਏ ਵੇ ਸ਼ਗਨ ਮਨਾਉਣ ਸਾਰੀਆਂ। ਓ ਜਾਗੋ ਦੀ ਜਗਮਗ ਲਾਈਏ ਵਜੇਰੀਆਂ ਬਾਂਸੁਰੀਆਂ, ਹੋ ਜਗਮਗ ਜਗਮਗ ਲਾਈਏ ਵਜੇਰੀਆਂ ਬਾਂਸੁਰੀਆਂ। ਜਾਗੋ ਆ ਗਈ ਤੇਰੇ ਨੀ ਤੂੰ ਚੜ ਬੈਠੀ ਬਨੇਰੇ, ਅਸੀਂ ਨੱਚਣਾ ਤੇਰੇ ਵਿਹੜੇ, ਖਾੜਾ ਲਾਉਣਾ ਚਾਚੀਏ। ਆ ਗਈ ਜਾਗੋ ਤੇਰੇ ਵਿਹੜੇ, ਚਾਚੀ ਨਾ ਕਰੋ ਤੇਲ ਪਾ ਦੇ ਡੋਲੂ ਭਰ ਕੇ, ਪਹਿਲਾਂ ਨੱਚ ਕੇ ਵਿਖਾ ਦੇ ਮਾਮੀ ਚਤਰੋ, ਤੇਲ ਪਾ ਦੇ ਡੋਲੂ ਭਰ ਕੇ, ਪਹਿਲਾਂ ਨੱਚ ਕੇ ਵਿਖਾ ਦੇ ਮਾਮੀ ਚਤਰੋ, ਤੇਲ ਪਾ ਦੂੰ ਡੋਲੂ ਭਰ ਕੇ।
ਤੇਲ ਵਾਲੀ ਕਿਹੜੀ ਗੱਲ ਕਰਦੀ?
ਵਾਹਿਗੁਰੂ। ਮਾਮੀ ਕੁੜੀ ਦੇ ਸਿਰ ਫੁਲਕਾਰੀ, ਕੰਗਣਾ ਸੂਮ ਦਾ ਪਾਇਆ ਨੀ ਮਾਮੀ ਨਖਰੋ ਦੇ, ਸਾਰਾ ਪਿੰਡ ਨਚਾਇਆ ਨੀ ਮਾਮੀ ਨਖਰੋ ਨੇ, ਸਾਰਾ ਪਿੰਡ ਨਚਾਇਆ ਨੀ ਮਾਮੀ ਨਖਰੋ ਨੇ, ਸਾਰਾ ਪਿੰਡ ਨਚਾਇਆ। ਬਣ ਕੇ ਪਟੋਲਾ ਮੇਲਣ ਆਈ, ਸੂਟ ਸਿਲਕ ਦਾ ਪਾਇਆ ਨੀ, ਤੂੰ ਨੱਚ ਲੈ ਮਜਾਜਣੇ, ਪਿੰਡ ਵੇਖਣ ਨੂੰ ਆਇਆ। ਗਿੱਧਾ ਚੱਕ ਲੈ ਮਜਾਜਣੇ, ਪਿੰਡ ਵੇਖਣ ਨੂੰ ਆਇਆ। ਗਿੱਧਾ ਚੱਕ ਲੈ ਮਜਾਜਣੇ, ਪਿੰਡ ਵੇਖਣ ਨੂੰ ਆਇਆ। ਨਾਨਕਿਆਂ ਦੀ ਚੋਰੂ ਸਾਡੇ ਵਿਹੜੇ ਵਿੱਚ ਨੱਚਦੀ, ਨਾਨਕਿਆਂ ਦੀ ਚੋਰੂ ਸਾਡੇ ਵਿਹੜੇ ਵਿੱਚ ਨੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ। ਸੁਣਨੀ ਮੇਲਣੇ ਮਛਲੀ ਵਾਲੀਏ, ਮਛਲੀ ਦੇ ਚਮਕਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, ਤੇਰੇ ਤੇ। ਭੂਆ ਤੇ ਸਾਡੀ ਆਪ ਦੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਤੇ ਆਪਾਂ ਰੱਖ ਲਈ ਤੇ ਫੁੱਫੜ ਨੂੰ ਲੈ ਗਿਆ ਚੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਨ ਰੱਖ ਲੈ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਨ ਰੱਖ ਲੈ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਨ ਰੱਖ ਲੈ। ਇਹਨਾਂ ਨੇ ਕੀ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰੀਂ ਝਾਂਜਰਾਂ ਪਾਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰੀਂ ਝਾਂਜਰਾਂ ਪਾਈਆਂ ਨੇ। ਤੇ ਖਾ ਲੱਕ ਬਲੋਰੀ ਕੋਕਾ ਝੁਮਕੇ ਲੈਣ ਬੁਲਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ। ਤੇਰੀ ਮੇਰੀ ਲੱਗੀ ਦੋਸਤੀ ਪਿੰਡ ਵਿੱਚ ਪਈਆਂ ਵੰਡੀਆਂ, ਲੈ ਚੱਕ ਲੈ ਸਾਂਭ ਲੈ ਚੱਕ ਬੇਈਮਾਨਾ ਕੰਨਾਂ ਦੀਆਂ ਡੰਡੀਆਂ, ਆ ਲੈ ਚੱਕ ਬੇਈਮਾਨਾ ਕੰਨਾਂ ਦੀਆਂ ਡੰਡੀਆਂ, ਮੈਂ ਕਿਹਾ ਸਾਂਭ ਬੇਈਮਾਨਾ ਕੰਨਾਂ ਦੀਆਂ ਡੰਡੀਆਂ। ਲੋਕਾਂ ਨੇ ਪੀਤੀ ਤੁਮਕਾ ਤੁਮਕਾ, ਫੁੱਫੜ ਨੇ ਪੀਤੀ ਬਾਟੇ ਨਾਲ, ਚੜ੍ਹ ਗਈ ਓ ਸ਼ਰਾਟੇ, ਚੜ੍ਹ ਗਈ ਓ ਸ਼ਰਾਟੇ ਨਾਲ, ਚੜ੍ਹ ਗਈ ਓ ਸ਼ਰਾਟੇ ਨਾਲ, ਚੜ੍ਹ ਗਈ ਓ ਸ਼ਰਾਟੇ ਨਾਲ। ਨੀ ਫੁੱਫੜ ਨੂੰ ਤਾਂ ਚੜ੍ਹ ਗਈ ਸ਼ਰਾਟੇ ਨਾਲ, ਨੀ ਕੋਈ ਮਾਮੇ ਦੀ ਸਾਰ ਲੈ ਲੋ।
ਨੀ ਕੀ ਹੋ ਗਿਆ ਮਾਮੇ ਨੂੰ?
ਨੀ ਮਾਮੇ ਨੂੰ ਹਾਰਟ ਅਟੈਕ ਆਇਆ ਸੀ, ਹਾਰਟ ਅਟੈਕ।
ਨੀ ਬੂ ਹਾਰਟ ਅਟੈਕ। ਨੀ ਉਹ ਕਾਹਤੇ?
ਮਾਮੀ ਕਹਿੰਦੀ ਕਰਤਾਰੇ ਦਾ ਵਿਆਹ ਹੈ, ਨੀ ਮੈਨੂੰ ਕੋਈ ਸੂਟ ਹੀ ਲੈ ਦੇ।
ਨਾ ਲਾ ਤਾਂ ਫਿਰ ਮਾਮੇ ਨੇ ਮਾਮੀ ਨੂੰ ਸੂਟ।
ਨੀ ਹੋਰ, ਮਾਮੇ ਨੇ ਬਿਠਾਇਆ ਮਾਮੀ ਨੂੰ ਸਾਈਕਲ ਤੇ ਤੇ ਲੈ ਗਿਆ ਟਾਲੇ ਦੀ ਹੱਟੀ ਤੇ। ਨੀ ਕਹਿੰਦਾ ਲੈ ਲਾ ਭਾਗਵਾਨ ਨੇ ਜਿਹੜਾ ਸੂਟ ਲੈਣਾ, ਮੈਂ ਹਾਰ ਸਲਾਮੀਆਂ ਵਾਸਤੇ ਨੋਟਾਂ ਵਾਲਾ ਹਾਰ ਲੈ ਕੇ ਆਉਣਾ।
ਨਾ ਫਿਰ ਕੀ ਹੋਇਆ?
ਨਾ ਫੇਰ ਕੀ ਹੋਣਾ ਸੀ, ਇੱਥੇ ਹੀ ਤਾਂ ਸਾਰਾ ਕਾਰਾ ਹੋਇਆ। ਐਨੇ ਸੂਟ ਦੇਖ ਕੇ ਮਾਮੀ ਦੀ ਨੀਤ ਫਿੱਟ ਗਈ ਨੀਤ।
ਨੀ ਉਹ ਤਾਂ ਫਿੱਟਣੀ ਹੋਈ ਸੀ।
ਨੀ ਕਦੇ ਕਾਟਨ ਦਾ, ਕਦੇ ਸਾਟਨ ਦਾ, ਨੀ ਕਦੇ ਖਾਦੀ ਸਿਲਕ।
ਨੀ ਫੋਟ।
ਸੂਟਾਂ ਦਾ ਇੰਨਾ ਢੇਰ ਲਾਤਾ।
ਨਾ ਫਿਰ ਕੀ ਹੋਇਆ?
ਨਾ ਫੇਰ ਕੀ ਹੋਣਾ ਸੀ, ਜਦ ਆਇਆ ਮਾਮਾ, ਲਾਲੇ ਨੇ ਰੱਖਤਾ ਮਾਮੇ ਦੇ ਹੱਥ ਤੇ ਬਿੱਲ। ਨੀ ਮਾਮਾ ਤਾਂ ਗਿਆ ਹੁਣ ਹਿੱਲ। ਨੀ ਮਾਮਾ ਕਹਿੰਦਾ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ।
ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ। ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ। ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ।
ਨੀ ਗੱਲ ਇੱਥੇ ਹੀ ਨਹੀਂ ਮੁੱਕੀ, ਹੌਸਲਾ ਜਿਹਾ ਰੱਖ ਕੇ ਮਾਮੇ ਨੇ ਪੀਤਾ ਪਾਣੀ ਤੇ ਫੜ ਲਈ ਮਾਮੀ ਗੁੱਤੋਂ। ਮਾਮਾ ਕਹਿੰਦਾ, ਚਿੱਤ ਭਰ ਲੈਣ ਦੇ, ਗੁੱਤ ਪੱਟ ਲੈਣ ਦੇ।
ਮੋਜਾ ਲਾਲਾ ਪਾਸੇ ਨੂੰ, ਦੇਖ ਲੈ ਤਮਾਸ਼ੇ ਨੂੰ। ਮੋਜਾ ਲਾਲਾ ਪਾਸੇ ਨੂੰ, ਦੇਖ ਲੈ ਤਮਾਸ਼ੇ ਨੂੰ। ਮੋਜਾ ਲਾਲਾ ਪਾਸੇ ਨੂੰ, ਦੇਖ ਲੈ ਤਮਾਸ਼ੇ ਨੂੰ। ਲੋਕਾਂ ਦੀਆਂ ਕੁੜੀਆਂ ਦਾ ਦੋ ਦੋ ਕੜੇ ਚੱਕਦੀਆਂ, ਮੇਰਾ ਕੜਾ ਕਿਉਂ ਡੋਲਦਾ ਨੀ? ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਉੱਚੇ ਟਿੱਬੇ ਬੈਠ ਕੇ ਮੈਂ ਕੱਢਦੀ ਸੀ ਪੱਖੀਆਂ, ਤੱਕ ਤੱਕ ਥੱਕ ਗਈਆਂ ਸੋਹਣਿਆ ਵੇ ਅੱਖੀਆਂ। ਗੀਤ ਤੇਰੀਆਂ ਯਾਦਾਂ ਦੇ ਗਾਵਾਂ, ਚੰਨਾ ਤੇਰੇ ਪੱਗ ਨਾਲ ਦੀ। ਵੇ ਮੈਂ ਪੱਖੀਆਂ ਨੂੰ, ਵੇ ਮੈਂ ਪੱਖੀਆਂ ਨੂੰ ਝਾਲਰ ਲਾਵਾਂ, ਚੰਨਾ ਤੇਰੇ ਪੱਗ ਨਾਲ ਦੀ। ਵੇ ਮੈਂ ਪੱਖੀਆਂ ਨੂੰ ਝਾਲਰ ਲਾਵਾਂ, ਚੰਨਾ ਤੇਰੇ ਪੱਗ ਨਾਲ ਦੀ। ਵੇ ਮੈਂ ਪੱਖੀਆਂ ਨੂੰ ਝਾਲਰ ਲਾਵਾਂ, ਚੰਨਾ ਤੇਰੇ ਪੱਗ ਨਾਲ ਦੀ। ਜੇ ਮੁੰਡਿਆ ਤੂੰ ਮੈਨੂੰ ਨਾਲ ਲੈ ਜਾਣਾ, ਮਾਂ ਦਾ ਘਰ ਤੂੰ ਛੱਡ ਮੁੰਡਿਆ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਹਾੜ ਖੂਹ ਚੱਲੇ ਪੰਜਾਣੀ ਖੂਹ ਚੱਲੇ, ਹਾੜ ਖੂਹ ਚੱਲੇ ਪੰਜਾਣੀ ਖੂਹ ਚੱਲੇ, ਤੂੰ ਮੋੜ ਬੇਈਮਾਨਾ ਵੇ ਕਵਾਰੀਆਂ ਦੇ ਛੱਲੇ। ਤੂੰ ਮੋੜ ਬੇਈਮਾਨਾ ਵੇ ਕਵਾਰੀਆਂ ਦੇ ਛੱਲੇ। ਤੂੰ ਮੋੜ ਬੇਈਮਾਨਾ ਵੇ ਕਵਾਰੀਆਂ ਦੇ ਛੱਲੇ। ਖੁੱਲ ਜਾਵੇ ਗੁੱਤ ਭਾਵੇਂ ਖੁੱਲ ਜਾਣ ਵਾਲ ਨੀ, ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲ ਨੀ। ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲ ਨੀ। ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲ ਨੀ। ਨੀ ਮੈਂ ਛੜੇ ਜੇਠ ਨੇ ਕੁੱਟੀ, ਮੇਰੀ ਵੰਗ ਟੁੱਟ ਗਈ। ਨੀ ਮੈਂ ਨਾਭੇ ਸ਼ਹਿਰ ਨੂੰ ਜਾਵਾਂ, ਉਥੋਂ ਵੰਗਾਂ ਕਢਾ ਕੇ ਲਿਆਵਾਂ। ਨੀ ਮੈਂ ਨਾਭੇ ਸ਼ਹਿਰ ਨੂੰ ਜਾਵਾਂ, ਉਥੋਂ ਵੰਗਾਂ ਕਢਾ ਕੇ ਲਿਆਵਾਂ।
ਇੱਥੇ ਟੁੱਟ ਗਈ। ਨੀ ਮੈਂ ਛੜੇ ਜੇਠ ਨੇ ਕੁੱਟੀ, ਮੇਰੀ ਵੰਗ ਟੁੱਟ ਗਈ। ਨੀ ਮੈਂ ਛੜੇ ਜੇਠ ਨੇ ਕੁੱਟੀ, ਮੇਰੀ ਵੰਗ ਟੁੱਟ ਗਈ। ਨੀ ਮੈਂ ਛੜੇ ਜੇਠ ਨੇ ਕੁੱਟੀ, ਮੇਰੀ ਵੰਗ ਟੁੱਟ ਗਈ। ਲੰਬੜਾਂ ਦੇ ਘਰ ਚ ਸੁਨੱਖੀਆਂ ਨੇ ਨਾਰਾਂ, ਗੋਰੇ ਗੋਰੇ ਹੱਥਾਂ ਨਾਲ ਚੋਂਦੀਆਂ ਨੇ ਧਾਰਾਂ। ਪਾ ਸਲਵਾਰਾਂ ਸਿਲਕ ਦੀਆਂ, ਨੀ ਉਹ ਦੁੱਧ ਤੜਕੇ ਨੂੰ ਰਿੜਕਦੀਆਂ, ਨੀ ਉਹ ਦੁੱਧ ਤੜਕੇ ਨੂੰ ਰਿੜਕਦੀਆਂ, ਨੀ ਉਹ ਦੁੱਧ ਤੜਕੇ ਨੂੰ ਰਿੜਕਦੀਆਂ। ਪੇਕਿਆਂ ਦੇ ਘਰ ਮੱਝਾਂ ਲਵੇਰੀਆਂ, ਸਹੁਰਿਆਂ ਦੇ ਇੱਕ ਕੱਟੀ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ। ਮੇਰੇ ਵਰਗੀ। ਪੈਰਾਂ ਲਈ ਸੋਹਣਿਆ ਪੰਜੇਬਾਂ ਕਢਵਾ ਦੇ, ਗੋਰੀ ਵੀਣੀ ਵਿੱਚ ਵੀ ਵੰਗਾਂ ਚੜਵਾ ਦੇ। ਤੂੰ ਫਿਕਰ ਕਾਸ ਤੋਂ ਕਰਦਾ ਹੈ, ਮੈਂ ਰੌਣਕ ਪੂਰੀ ਲਾ ਦੂੰਗੀ। ਗਿੱਧੇ ਦੇ ਵਿੱਚ ਢੋਲਾ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ, ਮੈਂ ਸਾਰਾ ਪਿੰਡ ਨਚਾ ਦੂੰਗੀ। ਮੈਂ ਬੋਲੀ ਖਿੱਚ ਕੇ ਪਾਈ, ਸਾਰੇ ਪਿੰਡ ਵਿੱਚ ਮਚੀ ਦੁਹਾਈ। ਨੱਚ ਨੱਚ ਦਿੱਤੀ ਤੰਤ ਹਿਲਾ ਕਰਤਾਰਿਆ, ਤੇਰੇ ਵਿਆਹ ਦਾ।